ਪਿੰਡ ਵਾਲਿਆਂ ਦਾ ਹੱਥ ਪੈਂਦਾ ਸੀ, ਪੰਚਾਇਤ ਦਾ ਹੱਥ ਪੈਂਦਾ ਸੀ ਤੇ ਪੱਪੂ ਗੋਰੇ ਨੂੰ ਛਡਾ ਲਿਆਂਦਾ। ਹੁਣ ਆਹ ਚੀਜ਼ ਵੀ ਤੁਸੀਂ ਬਹੁਤਿਆਂ ਨੇ ਵੇਖੀ ਆ, ਜਦੋਂ ਪਿੰਡਾਂ ਚੋਂ ਮੁੰਡੇ ਚੁੱਕੇ ਜਾਂਦੇ ਸੀ ਤੇ ਜੇ ਪਿੰਡ ਵਾਲਿਆਂ ਦਾ ਜ਼ੋਰ ਪੈ ਗਿਆ, ਜੇ ਪੰਚਾਇਤ ਦੀਆਂ ਲੱਤਾਂ ਭਾਰ ਝੱਲ ਗਈਆਂ, ਤੇ ਯਾਦ ਰੱਖੋ ਮੁੰਡਾ ਛੁੱਟ ਕੇ ਆ ਜਾਂਦਾ ਸੀ। ਨਹੀਂ ਤੇ ਜਿਹੜਾ ਇੱਕ ਵਾਰੀ ਜਿਪਸੀ 'ਚ ਬਹਿ ਗਿਆ, ਉਹ ਲੋਕਾਂ ਨੇ ਮੁੰਡੇ ਬਹਿੰਦੇ ਤੇ ਵੇਖੇ ਸੀ, ਮੁੰਡੇ ਉਤਰਦੇ ਨਹੀਂ ਸੀ ਕਦੀ ਜਿਪਸੀਆਂ 'ਚੋਂ ਵੇਖੇ, ਕਿਉਂਕਿ ਕਿਤੇ ਨਾ ਕਿਤੇ ਮੁਕਾਬਲਾ ਉਹਨਾਂ ਦਾ ਬਣ ਜਾਂਦਾ ਸੀ। ਇਹ ਚੀਜ਼ ਤੁਸੀਂ ਜ਼ਿਆਦੀ ਹੰਢਾ ਕੇ ਵੇਖੀ ਆ। ਹੁਣ ਭਾਈ ਪੱਪੂ ਗੋਰੇ ਨੂੰ ਪੁਲਿਸ ਰੋਜ਼ ਚੁੱਕਣ ਲੱਗ ਪਈ ਤੇ ਕਹਿੰਦੇ ਨੇ ਭਾਈ ਪੱਪੂ ਗੋਰਾ ਇੱਕ ਦਿਨ ਕੋਠੇ ਤੇ ਬੈਠਾ, ਉਹਨੇ ਪਿੰਡ ਵੱਲ ਨੂੰ ਪੁਲਿਸ ਦੀਆਂ ਜਿਪਸੀਆਂ ਮੁੜਦੀਆਂ ਵੇਖੀਆਂ, ਭੱਜ ਕੇ ਥੱਲੇ ਉਤਰਿਆ, ਆਪਣੇ ਬਾਪੂ ਨੂੰ ਮਿਲਿਆ। ਬਾਪੂ ਕਹਿੰਦਾ, ਕੀ ਗੱਲ ਪੁੱਤ? ਤੇ ਭਾਈ ਪੱਪੂ ਗੋਰਾ ਕਹਿੰਦਾ, ਪੁੱਤ ਬਾਪੂ, ਹੁਣ ਕੁੱਟ ਖਾ ਕੇ ਨਹੀਂ ਮਰਨਾ, ਮੇਰੇ ਕੋਲੋਂ ਨਹੀਂ ਜਰਿਆ ਜਾਂਦਾ, ਤੇਰੀ ਚਿੱਟੀ ਦਾੜ੍ਹੀ 'ਚ ਥੁੱਕਦੇ ਆ, ਮੇਰੇ ਕੋਲੋਂ ਨਹੀਂ ਜਰਿਆ ਜਾਂਦਾ, ਬੇਬੇ ਦੀ ਚਿੱਟੀ ਚੁੰਨੀ ਪੈਰਾਂ 'ਚ ਰੋਲਦੇ ਆ, ਮਰ ਅੱਜ ਜਾਵਾਂ, ਮਰ ਕੱਲ੍ਹ ਜਾਵਾਂ, ਪਰ ਬਾਪੂ ਹੁਣ ਕੁੱਟ ਖਾ ਕੇ ਨਹੀਂ ਮਰਨਾ, ਹੁਣ ਕੌਮ ਲਈ ਕੁਝ ਕਰਕੇ ਮਰੂੰਗਾ। ਉਸ ਦਿਨ ਭਾਈ ਪੱਪੂ ਗੋਰਾ ਪਹਿਲੇ ਦਿਨ ਘਰੋਂ ਭੱਜਾ ਤੇ ਭੱਜ ਕੇ ਖਾੜਕੂਆਂ ਦੇ ਜਥੇ ਵਿੱਚ ਆ ਗਿਆ। ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਉਹ ਚੀਫ ਬਣਿਆ ਆਪਣੇ ਟਾਈਮ ਦੇ ਉੱਤੇ। ਅੱਜ ਵੀ ਉਸ ਇਲਾਕੇ ਵਿੱਚ ਦੋ ਯੋਧਿਆਂ ਦਾ ਨਾਂ ਲੋਕੀ ਬੜੇ ਪਿਆਰ ਨਾਲ ਲੈਂਦੇ ਆ। ਇੱਕ ਬਾਬਾ ਜਗਰਾਜ ਸਿੰਘ ਤੂਫਾਨ, ਨਾਂ ਸੁਣਿਆ ਤੁਸੀਂ? ਉਹਦੇ ਭੋਗ ਦੇ ਉੱਤੇ 5 ਲੱਖ ਬੰਦਾ ਇਕੱਠਾ ਹੋਇਆ ਸੀ ਉਹਦੇ ਸਸਕਾਰ ਦੇ ਉੱਤੇ, ਹਿੰਦੂ ਮੁਸਲਮਾਨ ਸਾਰੇ। ਬਾਬੇ ਜੁਗਰਾਜ ਸਿੰਘ ਤੂਫਾਨ ਤੋਂ ਬਾਅਦ ਉਸ ਇਲਾਕੇ ਵਿੱਚ ਅੱਜ ਵੀ ਭਾਈ ਪੱਪੂ ਗੋਰੇ ਦਾ ਨਾਂ ਲੋਕੀ ਬੜੇ ਪਿਆਰ ਨਾਲ ਲੈਂਦੇ ਆ। ਉਹਨਾਂ ਦਿਨਾਂ ਵਿੱਚ ਇੱਕ ਖਾੜਕੂ ਸ਼ਹੀਦ ਹੋਇਆ, ਭਾਈ ਤਰਸੇਮ ਸਿੰਘ। ਜਦਣ ਤਰਸੇਮ ਸਿੰਘ ਦਾ ਭੋਗ ਪਵੇ, ਸੰਗਤ ਬੈਠੀ ਤੇ ਸੰਗਤ ਵਿੱਚ ਭਾਈ ਪੱਪੂ ਗੋਰਾ ਭੇਸ ਵਟਾ ਕੇ ਬੈਠਾ ਸੀ। ਇੰਨੇ ਚਿਰ ਨੂੰ ਪੁਲਿਸ ਦੀਆਂ ਗੱਡੀਆਂ ਆਈਆਂ, ਗੱਡੀ ਦੇ ਵਿੱਚੋਂ ਕਸ਼ਮੀਰ ਸਿੰਘ ASI ਉਤਰਿਆ। ਉਹਨੇ ਹੋਰ ਤੇ ਕੁਝ ਨਾ ਵੇਖਿਆ, ਪਰ ਜਿਹੜਾ ਗੁਰੂ ਕੀ ਹਜ਼ੂਰੀ 'ਚ ਬੈਠਾ ਗ੍ਰੰਥੀ ਸਿੰਘ ਤਾਬਿਆ ਬੈਠਾ ਬਾਣੀ ਪੜ੍ਹਦਾ ਸੀ ਨਾ, ਉਹਦੇ ਹਜ਼ੂਰੀਏ ਨੂੰ ਵੱਟ ਚਾੜ੍ਹ ਕੇ ਨਾ ਉਹ ਬੰਦਾ ਤਾਬਿਆਂ ਚੋਂ ਖਿੱਚ ਲਿਆ। ਕਸ਼ਮੀਰ ਸਿੰਘ ASI ਨੇ ਉਹ ਬੰਦਾ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਕੁੱਟ-ਕੁੱਟ ਕੇ ਉਹਦੀਆਂ ਲੱਤਾਂ ਤੋੜ ਦਿੱਤੀਆਂ। ਤੇ ਸਾਹਮਣੇ ਬੈਠਾ ਭਾਈ ਪੱਪੂ ਗੋਰਾ ਵੇਖਦਾ ਹੈ, ਉਹਨੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇੱਕ ਅਰਦਾਸ ਕਰਕੇ ਆਖਿਆ, ਮਹਾਰਾਜ, ਮੌਤ ਘੜੀ ਕੁ ਨੂੰ ਆ ਜਾਵੇ, ਮੌਤ ਕੱਲ੍ਹ ਆ ਜਾਵੇ, ਮੌਤ ਪਰਸੋਂ ਆ ਜਾਵੇ, ਪਰਵਾਹ ਕੋਈ ਨਹੀਂ, ਪਰ ਇੱਕ ਅਰਦਾਸ ਸੀ, ਮਰਨ ਤੋਂ ਪਹਿਲਾਂ ਕਸ਼ਮੀਰ ਸਿੰਘ ASI ਦੀ ਛਾਤੀ 'ਚ ਗੋਲੀਆਂ ਮੈਂ ਮਾਰਨੀਆਂ ਵਾਂ, ਹੋਰ ਕੋਈ ਬੰਦਾ ਨਹੀਂ ਮਾਰੂਗਾ। ਲਓ ਜੀ, ਭਾਈ ਪੱਪੂ ਗੋਰਾ ਹੁਣ ਖਾੜਕੂ ਸਫਾਂ 'ਚ ਰਲਿਆ। ਇਹਦੇ ਦੋ ਸਾਥੀ ਆ, ਇੱਕ ਭਾਈ ਦਲਜੀਤ ਸਿੰਘ ਤੇ ਇੱਕ ਭਾਈ ਪ੍ਰੇਮ ਸਿੰਘ। ਇਹਨਾਂ ਨੂੰ 6 ਦਿਨ ਹੋ ਗਏ ਆ ਕਮਾਦ 'ਚ ਬੈਠਿਆਂ ਬੈਠਿਆਂ। ਮਹੀਨਾ ਵਾ ਜਨਵਰੀ ਦਾ, ਸਾਲ ਚੱਲਦਾ ਵਾ 1992। ਇਹ ਕਮਾਦ 'ਚ ਬੈਠੇ ਆ ਤੇ ਭਾਈ ਦਲਜੀਤ ਸਿੰਘ ਨੇ ਆਖਿਆ, ਭਾਈ ਪੱਪੂ ਗੋਰਿਆ, ਐਂ ਜਾਪਦਾ ਵੀ ਕਿਤੇ ਨਾ ਕਿਤੇ CID ਸਾਡੇ ਮਗਰ ਲੱਗੀ ਆ, ਜਿੱਥੇ ਜਾਈਦਾ ਪੁਲਿਸ ਉੱਥੇ ਆ ਜਾਂਦੀ ਆ, ਜਿੱਥੇ ਜਾਈਦਾ ਪੁਲਿਸ ਉੱਥੇ ਆ ਜਾਂਦੀ ਆ। ਭਾਈ ਪੱਪੂ ਗੋਰਾ ਕਹਿੰਦਾ ਕੋਈ ਨਹੀਂ, ਕਰਾਂਗੇ ਛੇਤੀ ਸਿਧਾਈ। ਤੇ ਬੈਠਿਆਂ ਬੈਠਿਆਂ ਭਾਈ ਪੱਪੂ ਗੋਰਾ ਕਹਿੰਦਾ ਮੇਰਾ ਮਾਂ ਨੂੰ ਮਿਲਣ ਨੂੰ ਬੜਾ ਜੀ ਕਰਦਾ ਜੀ। ਆ ਜਿਹੜੀ ਮਾਂ ਦਾ ਜ਼ਿਕਰ ਮੈਂ ਕਰਨ ਲੱਗਾ ਨਾ, ਐਦਾਂ ਸਾਹਮਣੇ ਬੈਠੀ ਸੀ, ਮੈਂ ਦੋ ਵਾਰੀ ਉਸ ਮਾਂ ਦੇ ਸਾਹਮਣੇ ਭਾਈ ਪੱਪੂ ਗੋਰੇ ਦਾ ਪ੍ਰਸੰਗ ਸੁਣਾਇਆ। ਮੈਂ ਹੈਰਾਨ ਸਾਂ, ਉਸ ਮਾਂ ਦਾ ਲੱਕ ਕੁੱਬਾ ਸੀ, ਸਰੀਰ ਬੜਾ ਬੁੱਢਾ ਸੀ, ਪਰ ਜਦੋਂ ਜਦੋਂ ਉਹਦੇ ਪੁੱਤ ਦਾ ਜ਼ਿਕਰ ਆਉਂਦਾ ਸੀ ਨਾ, ਤੇ ਐਂ ਮਾਂ ਸਿੱਧੀ ਹੋ ਕੇ ਬਹਿ ਜਾਂਦੀ ਸੀ। ਮੈਂ ਵੇਖਦਾ ਸਾਂ, ਮਾਂ ਤੂੰ ਕਿੱਡੀ ਖੁਸ਼ਕਿਸਮਤ ਹੋਵੇਂਗੀ, ਤੇਰੇ ਜਿਉਂਦੇ ਜੀ ਲੋਕੀ ਤੇਰੇ ਪੁੱਤ ਦੀਆਂ ਵਾਰਾਂ ਗਾਉਂਦੇ ਨੇ, ਲੋਕੀ ਤੇ ਲਾਹਨਤਾਂ ਹੀ ਖੱਟ ਕੇ ਚਲੇ ਜਾਂਦੇ ਆ, ਤੇਰਾ ਪੁੱਤ ਜਿੰਨਾ ਚਿਰ ਦੁਨੀਆ ਰਹੂਗੀ ਅਮਰ ਰਹੂਗਾ ਸੰਸਾਰ ਉੱਤੇ। ਭਾਈ ਪੱਪੂ ਗੋਰਾ ਆਪਣੇ ਦੋਵੇਂ ਸਾਥੀ ਲੈ ਕੇ ਤੇ ਆਪਣੇ ਪਿੰਡ ਢਡਿਆਲੇ ਪਹੁੰਚਿਆ ਰਾਤ 12 ਵਜੇ। ਦਰਵਾਜ਼ਾ ਖੋਲ੍ਹਿਆ ਮਾਂ ਨੇ, ਭਾਈ ਪੱਪੂ ਗੋਰਾ ਅੰਦਰ ਲੰਘ ਗਿਆ, ਜੱਫੀ ਪਾਈ, ਦੂਜਿਆਂ ਨੇ ਜੱਫੀ ਪਾਈ, ਮਿਲੇ, ਅੰਦਰ ਬੈਠੇ ਤੇ ਮਾਂ ਨੂੰ ਚਾਅ ਚੜ੍ਹ ਗਿਆ। ਕਹਿੰਦੀ ਪੁੱਤ ਕੁਝ ਛਕੇਂਗਾ? ਮੈਂ ਪ੍ਰਸ਼ਾਦੇ ਲਾਹ ਦਿਆਂ, ਪਰੌਂਠੇ ਲਾਹ ਦਿਆਂ? ਤੇ ਭਾਈ ਪੱਪੂ ਗੋਰਾ ਕਹਿੰਦਾ ਮਾਂ ਅੱਧੀ ਰਾਤ ਆ, ਅੱਗ ਬਾਲੇਗੀ, ਗਵਾਂਢੀ ਵਿੜਕਾਂ ਲੈਣਗੇ, ਦੁੱਧ ਲੈ ਆ ਠੰਡਾ ਇੱਕ ਇੱਕ ਗਲਾਸ, ਸਾਨੂੰ 6 ਦਿਨ ਹੋ ਗਏ ਆ ਅਸੀਂ ਅੰਨ ਨਹੀਂ ਖਾ ਕੇ ਵੇਖਿਆ, ਗੰਨੇ ਚੂਪ ਕੇ ਗੁਜ਼ਾਰਾ ਕੀਤਾ ਵਾ। ਮਾਂ ਨੇ ਦੁੱਧ ਲਿਆਂਦਾ, ਭਾਈ ਪੱਪੂ ਗੋਰੇ ਨੇ ਉਹ ਦੁੱਧ ਜਿਹੜਾ ਗਲਾਸ ਸੀ ਉਹ ਛਕਿਆ ਤੇ ਮਾਂ ਦੇ ਪੈਰਾਂ ਨੂੰ ਹੱਥ ਲਾ ਕੇ ਜਦੋਂ ਤੁਰਨ ਲੱਗਾ ਤੇ ਮਾਂ ਨੇ ਸਿਰ ਤੇ ਹੱਥ ਰੱਖ ਕੇ ਆਖਿਆ ਪੁੱਤ ਜਿਉਂਦਾ ਰਹੋ। ਤੇ ਭਾਈ ਪੱਪੂ ਗੋਰਾ ਕਹਿੰਦਾ ਮਾਂ ਹਾਂ ਕੋਈ ਅਸ਼ੀਰਵਾਦ ਆ? ਮਾਂ ਕਹਿੰਦੀ ਕਿਉਂ? ਭਾਈ ਪੱਪੂ ਗੋਰਾ ਕਹਿੰਦਾ ਮਾਂ ਅਸ਼ੀਰਵਾਦ ਉਹ ਦੇ ਜਿਹੜੀ ਨਿਭਣੀ ਆ, ਜਿਉਂਦਾ ਕੋਈ ਨਹੀਂ ਰਹਿਣਾ, ਅਸ਼ੀਰਵਾਦ ਉਹ ਦੇ ਕਿ ਤੇਰਾ ਪੁੱਤ ਮੈਦਾਨੇ ਜੰਗ 'ਚ ਲੜ ਕੇ ਸ਼ਹੀਦ ਹੋਵੇ। ਮਾਂ ਨੇ ਪੋਲੀ ਜਿਹੀ ਗੱਲ ਤੇ ਪਟੋਕੀ ਮਾਰ ਕੇ ਆਖਿਆ ਅੱਜ ਮਾਂ ਨੂੰ ਮੱਤਾਂ ਦੇਣ ਲੱਗ ਪਿਆ। ਤਿੰਨੇ ਜਾਣੇ ਮਾਂ ਨੂੰ ਮੱਥਾ ਟੇਕ ਕੇ ਪਿੰਡ ਢਡਿਆਲੇ ਤੋਂ ਬਾਹਰ ਨਿਕਲੇ ਤੇ ਨਾਲ ਦੇ ਕਹਿੰਦੇ ਜਥੇਦਾਰਾ ਹੁਣ ਕਿੱਧਰ ਜਾਣਾ? ਤੇ ਭਾਈ ਪੱਪੂ ਗੋਰਾ ਕਹਿੰਦਾ ਆਓ ਸਾਹਮਣੇ ਪਿੰਡ ਕਰਨਾਮਾ ਵਾ, ਆ ਵੱਟੇ ਵੱਟ ਤੁਰੇ ਚੱਲੀਏ, ਪਿੰਡ ਕਰਨਾਮੇ 'ਚ ਸਾਡੀ ਠਾਰ ਆ ਤੇ ਉਸ ਠਾਰ ਤੋਂ ਜਾ ਕੇ ਰੋਟੀ ਪਾਣੀ ਖਾਵਾਂਗੇ। ਪਿੰਡ ਢਡਿਆਲੇ ਤੋਂ ਤਿੰਨ ਖਾੜਕੂ ਵੱਟੇ ਵੱਟ ਤੁਰੇ ਨੇ ਤੇ ਪਿੰਡ ਕਰਨਾਮੇ ਦੇ ਵਿੱਚ ਆਪਣੇ ਪੈਰ ਇਉਂ।
ਓ
26 ਜਨਵਰੀ 1992 ਸੀ, 26 ਜਨਵਰੀ 1992 ਸੀ, ਗੋਰੇ ਕਰਨਾ ਇੱਕ ਕੰਮ ਮਹਾਨ ਭਾਈ ਹੋ।
26 ਜਨਵਰੀ 1992 ਸੀ, 26 ਜਨਵਰੀ 1992 ਸੀ, ਗੋਰੇ ਕਰਨਾ ਇੱਕ ਕੰਮ ਮਹਾਨ ਭਾਈ ਓ।
ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ, ਤੋਰ ਦਿੱਤਾ, ਤੋਰ ਦਿੱਤਾ, ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ, ਨਾਲ ਤੋਰ ਤੇ ਵੀਰ ਬਲਵਾਨ ਭਾਈ ਹੋ।
ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ, ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ, ਨਾਲ ਤੋਰ ਤੇ ਵੀਰ ਬਲਵਾਨ ਭਾਈ ਓ।
ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ, ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ ਪਿੰਡ ਪਹੁੰਚਿਆ ਮਾਤਾ ਕੋਲ ਆਣ ਭਾਈ ਹੋ।
ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ, ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ ਪਿੰਡ ਪਹੁੰਚਿਆ ਮਾਤਾ ਕੋਲ ਆਣ ਭਾਈ ਹੋ।
ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ, ਪਏ ਵੱਟੇ।
ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ, ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ, ਕਰਨਾਮੇ ਆਪਣੇ ਛਕਣ ਛਕਾਣ ਭਾਈ ਹੋ।
ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ, ਪਏ ਵੱਟੇ, ਪਏ ਵੱਟੇ, ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ, ਕਰਨਾਮੇ ਆਪਣੇ ਛਕਣ ਛਕਾਨ ਭਾਈ ਹੋ।
GPM ਤੇ ਪਿਸਟਲ ਸੀ ਕੋਲ ਉਦੋਂ, GPM ਤੇ ਪਿਸਟਲ ਸੀ ਕੋਲ ਉਦੋਂ, ਖਾ ਕੇ ਬਰੂਦ ਜੋ ਅੱਗ ਬਰਸਾਨ ਭਾਈ ਹੋ।
GPM ਤੇ ਪਿਸਟਲ ਸੀ ਕੋਲ ਉਦੋਂ, GPM ਤੇ ਪਿਸਟਲ ਸੀ ਕੋਲ ਉਦੋਂ, ਖਾ ਕੇ ਬਰੂਦ ਜੋ ਅੱਗ ਬਰਸਾਨ ਭਾਈ ਹੋ।
ਹੋ ਸ਼ਹੀਦ ਹੋਣਾ ਹੈ ਜਿਉਂਦਿਆਂ ਨਾ ਹੱਥ ਆਉਣਾ, ਸ਼ਹੀਦ ਹੋਣਾ ਨਾ ਜਿਉਂਦਿਆਂ ਹੱਥ ਆਉਣਾ ਹੋ। ਕੀਤੀ ਜੋਦੜੀ ਚਰਨੀ ਭਗਵਾਨ ਭਾਈ, ਸ਼ਹੀਦ ਹੋਣਾ ਨਾ ਜਿਉਂਦਿਆਂ ਹੱਥ ਹੋਣਾ, ਸ਼ਹੀਦ ਹੋਣਾ ਨਾ ਜਿਉਂਦਿਆਂ ਹੱਥ ਆਉਣਾ, ਕੀਤੀ ਜੋਦੜੀ ਚਰਨੀ ਭਗਵਾਨ ਭਾਈ ਹੋ।
ਸ਼ਹੀਦ ਹੋਣਾ ਨਾ ਜਿਉਂਦਿਆਂ ਹੱਥ ਹੋਣਾ, ਸ਼ਹੀਦ ਹੋਣਾ ਨਾ ਜਿਉਂਦਿਆਂ ਹੱਥ ਹੋਣਾ, ਕੀਤੀ ਜੋਦੜੀ ਚਰਨੀ
ਭਗਵਾਨ ਭਾਈ, ਕੀਤੀ ਜੋਦੜੀ ਚਰਨੀ ਭਗਵਾਨ ਭਾਈ ਹੋ ਹੋ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਸਰਵਣ ਕਰ ਰਹੇ ਹੋ ਆਪਣੇ ਪਿੰਡੇ ਤੇ ਹੰਡਾਇਆ ਹੋਇਆ ਉਹ ਇਤਿਹਾਸ ਦਾ ਪੰਨਾ, ਜਿਹਨੂੰ ਅਸੀਂ ਖਾੜਕੂ ਲਹਿਰ ਕਹਿੰਦੇ ਹਾਂ। ਬਹੁਤੀ ਵਾਰੀ ਸਾਡੇ ਲੀਡਰ ਕਹਿ ਲਓ, ਖਾਸ ਤੌਰ ਤੇ ਲੀਡਰ ਬੰਦੇ, ਉਹ ਇੱਕ ਚੀਜ਼ ਵਰਤਦੇ ਇਹਦੇ ਵਾਸਤੇ, ਇੱਕ ਸ਼ਬਦ ਵਰਤਦੇ, ਕਹਿੰਦੇ ਕਾਲਾ ਦੌਰ ਆ। ਉਹਨੂੰ ਕਹਿੰਦੇ ਕਾਲਾ ਦੌਰ ਆ। ਅਸੀਂ ਵੀ ਕਈ ਵਾਰੀ ਗਾਹੇ ਬਗਾਹੇ ਕਹਿ ਦਿੰਦੇ ਆ ਵੀ ਕਾਲਾ ਦੌਰ ਸੀ।
ਪਰ ਜੇ ਉਸ ਸਮੇਂ ਨੂੰ ਤੁਸੀਂ ਅੱਜ ਦੇ ਸਮੇਂ ਨਾਲ ਮਿਲਾ ਕੇ ਵੇਖੋ ਤੇ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਾਲਾ ਦੌਰ ਕਿਹੜਾ ਸੀ। ਲੀਡਰ ਉਹਨੂੰ ਕਾਲਾ ਦੌਰ ਕਹਿੰਦੇ ਆ, ਇਹਨੂੰ ਚਿੱਟਾ ਦੌਰ ਕਹਿੰਦੇ ਆ। ਉਹਨਾਂ ਚਿੱਟਾ ਦੌਰ ਆਪੇ ਹੀ ਕਹਿਣਾ ਜਦੋਂ ਚਿੱਟਾ ਕਿਸਮਤ ਦੀਆਂ ਪੁੜੀਆਂ ਵਾਂਗੂ ਵਿਕਣ ਡਿਆ ਪਿੰਡਾਂ 'ਚ। ਉਹਨਾਂ ਨੇ ਤੇ ਭਾਈ ਇਹਨੂੰ ਚਿੱਟਾ ਦੌਰ ਹੀ ਕਹਿਣਾ ਨਾ, ਨਿੱਕੇ ਨਿੱਕੇ ਨਿਆਣੇ ਜੇਬਾਂ 'ਚ ਪਾਈ ਫਿਰਦੇ ਹੋ। ਜਦੋਂ ਮੈਂ ਹਰ ਸਟੇਜ ਤੇ ਇੱਕ ਗੱਲ ਜ਼ਰੂਰ ਕਹਿਣਾ ਵੀ ਨਸ਼ੇ ਤੋਂ ਬਚ ਜਾਓ, ਬਚਾਓ ਜੇ ਆਪਣੀ ਨੌਜਵਾਨ ਪੀੜ੍ਹੀ ਬਚਾਈ ਜਾਂਦੀ ਹੈ ਤੇ ਬਚਾਈ। ਤੁਹਾਡਾ ਕੋਈ ਨਹੀਂ ਜੇ ਸਕਾ, ਕੋਈ ਬੰਦਾ, ਕੋਈ ਲੀਡਰ ਨਹੀਂ ਜੇ ਸਕਾ, ਜਿੰਨੇ ਮਰਜ਼ੀ ਕੋਈ ਦਮਗਜੇ ਮਾਰੀ ਜਾਵੇ, ਤੁਹਾਡੇ ਚੋਂ ਜਿਹਦਾ ਪੁੱਤ ਪੁੱਤ ਆ, ਜਿਹਦਾ ਭਰਾ ਭਰਾ ਵਾ, ਦੂਜਿਆਂ ਨੂੰ ਉਹ ਵੋਟਾਂ ਦਿਸਦੀਆਂ ਜੇ ਵੀ ਇਹ ਵੋਟ ਆ ਸਾਡੀ। ਆ ਵੋਟਾਂ ਲੰਘੀਆਂ ਹੀ ਆ ਨਾ। ਮੈਂ ਉਹ ਵੀ ਬੰਦੇ ਜਾਣਦਾ, ਕਿਉਂਕਿ ਸਾਡਾ ਵੀ ਇੱਕ ਸਰਕਲ ਆ, ਖਬਰ ਕਿਤੇ ਨਾ ਕਿਤੇ ਕੋਈ ਕੱਢ ਕੇ ਫੜਾ ਦਿੰਦਾ। ਚੰਗੇ ਭਲੇ ਬੰਦਿਆਂ ਨੇ ਵੋਟਾਂ ਪਾਉਣ ਵਾਸਤੇ ਨਸ਼ੇੜੀਆਂ ਨੂੰ 5-500 ਰੁਪਈਆ ਦੇ ਕੇ ਆਖਿਆ ਵੀ ਟੀਕਾ ਲਾਓ ਤੇ ਵੋਟ ਸਾਨੂੰ ਪਾ ਕੇ ਆਓ, ਨਾਲ ਫੋਟੋ ਖਿੱਚੀ ਲਿਆਇਓ ਆਉਣ ਲੱਗਿਆ। ਅਸੀਂ ਆਨੇ ਸਾਡੇ ਆ, ਸਾਡੇ ਸਾਡੇ ਕਰਕੇ ਅਸੀਂ ਜੜੀ ਤੇਲ ਦਵਾ ਲਿਆ ਆਪਣੀ ਇਹਨਾਂ ਦੇ ਕੋਲ। ਤੁਹਾਡਾ ਕੋਈ ਨਹੀਂ, ਤੁਹਾਡੇ ਆਪਣੇ। ਤੁਸੀਂ ਜੇ ਆਪਣਾ ਆਪ ਆਪ ਸਾਂਭ ਲਿਆ ਤੇ ਸਮਝ ਲਓ ਵੀ ਤੁਸੀਂ ਸਾਰਾ ਕੁਝ ਹੀ ਸਾਂਭ ਲਿਆ। ਤੇ ਦੂਜੀ ਬੇਨਤੀ ਏ, ਜਿਹਦਾ ਬੱਚਾ, ਜਿਹਦਾ ਭਰਾ, ਜਿਹਦਾ ਪੁੱਤ ਕੁਰਾਹੇ ਪੈ ਗਿਆ ਨਾ, ਉਹਦੇ ਨਾਲ ਥੋੜਾ ਹਲੀਮੀ ਨਾਲ ਪੇਸ਼ ਆਇਆ ਕਰੋ। ਜਿਹੜੇ ਬਚੇ ਆ, ਵਿਗੜਿਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਗੁਰੂ ਨਾਨਕ ਵਿਗੜਿਆਂ ਕੋਲ ਜਾ ਕੇ ਬੈਠਾ ਵਾ। ਸੱਜਣ ਠੱਗ ਵਿਗੜਿਆ ਹੀ ਸੀ ਨਾ, ਵਿਗੜਿਆ ਹੀ ਸੁਧਾਰਿਆ ਜਾ ਕੇ। ਕੌਡਾ ਰਾਖਸ਼ ਵੀ ਵਿਗੜਿਆ ਹੀ ਨਾ, ਵਿਗੜਿਆ ਹੀ ਸੁਧਾਰਿਆ। ਜਿਨ੍ਹਾਂ ਨੂੰ ਅਸੀਂ ਅੱਜ ਨਸ਼ੇੜੀ ਕਹਿੰਦੇ ਆ ਜਾਂ ਵਿਗੜੇ ਕਹਿੰਦੇ ਆ, ਉਹ ਹੈ ਤੇ ਸਾਡੇ ਆਪਣੇ ਹੀ ਨਾ, ਸਾਡੇ ਹੀ ਭਰਾ ਵਾ, ਸਾਡੇ ਹੀ ਬੱਚੇ ਆ, ਸਾਡੇ ਹੀ ਪੁੱਤ ਆ, ਸਾਡਾ ਹੀ ਸਾਰਾ ਕੁਝ ਆ ਉਹ। ਤੇ ਯਾਦ ਰੱਖੋ, ਜਦੋਂ ਸਰੀਰ ਤੇ ਫੋੜਾ ਹੋ ਜਾਵੇ ਨਾ ਕਿਸੇ ਅੰਗ ਤੇ, ਉਹਦਾ ਇਲਾਜ ਕਰੀਦਾ ਵਾ, ਬਾਂਹ ਨਹੀਂ ਕੱਟੀਦੀ। ਜੇ ਸਾਡਾ ਅੰਗ ਵਿਗੜ ਗਿਆ ਵਾ ਤੇ ਉਹਨੂੰ ਸੁਧਾਰਨਾ ਵੀ ਤੇ ਤੁਹਾਡੀ ਜ਼ਿੰਮੇਵਾਰੀ ਆ, ਸੁਧਾਰ ਲਓ ਜੇ ਸੁਧਾਰੇ ਜਾਂਦੇ ਆ। ਤੇ ਕਈ ਵਾਰੀ ਬੰਦਾ ਪ੍ਰੇਮ ਦੀ ਭਾਸ਼ਾ ਦਾ ਹੀ ਭੁੱਖਾ ਹੁੰਦਾ, ਪਰ ਸਾਡਾ ਇੱਕ ਸੁਭਾਅ ਵਾ, ਅਸੀਂ ਘੜੰਮ ਚੌਧਰੀ ਬਣੇ ਹੁੰਦੇ ਆ, ਲੈ ਇਹਦੇ ਲਾਗੇ ਨਾ ਖਲੋਈ। ਅੱਛਾ, ਕੰਮ ਲੈਣਾ ਹੋਵੇ ਤੇ ਬਾਕੀ ਸਾਰੇ ਹੀ ਚੰਗੇ ਆ। ਮੈਂ ਬਹੁਤੇ ਗੁਰਦੁਆਰਿਆਂ 'ਚ ਵੇਖਿਆ, ਬਹੁਤੇ ਪ੍ਰਬੰਧਾਂ 'ਚ ਜਾ ਕੇ ਵੇਖਿਆ ਕਿ ਨੌਜਵਾਨ ਮੁੰਡੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਜਾਂ ਕੇਸ ਨਹੀਂ ਰੱਖੇ, ਜਦੋਂ ਤੇ ਉਹਨਾਂ ਕੋਲ ਲੈਣੀਆਂ ਗਰਾਹੀਆਂ, ਪਾ 5100, ਪਾ 11,000, ਪਾ 31,000, ਉਹਨੇ ਦੇ ਦਿੱਤੇ। ਤੇ ਜਿਹਨੇ ਆਖਿਆ ਵੀ ਮੇਰੀ ਵੀ ਕੋਈ ਸਲਾਹ ਲਾ, ਤੈਨੂੰ ਬੜਾ ਪਤਾ ਘੋਣ ਮੋਹਨ ਜਾ ਮੂੰਹ ਸਾਂਭ ਜਾ ਕੇ। ਆਹ ਚੀਜ਼ ਨਹੀਂ। ਵੇਖੋ, ਕਿਸੇ ਨਾਲ ਪਿਆਰ ਦੀ ਭਾਸ਼ਾ ਬੋਲੋਗੇ, ਪਤਾ ਨਹੀਂ ਉਹ ਤੁਹਾਡੇ ਨੇੜੇ ਲੱਗਣ ਹੀ ਵਾਲਾ ਹੋਵੇ, ਤੁਹਾਡਾ ਇੱਕ ਭੈੜਾ ਸ਼ਬਦ ਅਗਲੇ ਨੂੰ ਤੋੜ ਕੇ ਰੱਖ ਦੇਵੇ। ਕੁਰਖਤ ਨਾ ਬੋਲੋ।
ਜਿਨ੍ਹਾਂ ਨੂੰ ਮਹਾਰਾਜ ਨੇ ਸਮੱਤ ਦਿੱਤੀ ਆ, ਅਕਲ ਦਿੱਤੀ ਆ, ਉਹ ਦੂਜਿਆਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰੋ। ਇਹ ਵੀ ਤੁਹਾਡੇ ਆ। ਜੇ ਸਿਸਟਮ ਨੇ, ਹਾਲਾਤਾਂ ਨੇ ਇਹਨਾਂ ਨੂੰ ਮਾਰ ਮਾਰੀ ਆ, ਤੁਸੀਂ ਇਹਨਾਂ ਦੇ ਸਾਹਮਣੇ ਇਹਨਾਂ ਦੀਆਂ ਗੱਲਾਂ ਕਰਦੇ ਜੇ। ਤੁਸੀਂ ਚੰਗੇ ਵਧੀਆ ਕਰੈਕਟਰ ਵਾਲੇ ਜਿਨ੍ਹਾਂ ਨੇ ਨਸ਼ੇ ਛੱਡੇ, ਸੁੱਖ ਜੌਹਲ ਵਰਗੇ ਦੀਆਂ ਗੱਲਾਂ ਕਰਿਆ ਕਰੋ। ਗੱਲਾਂ ਕਰਨੀਆਂ ਤੇ ਪਿੰਕੇ ਜਿਰਗ ਵਾਲੇ ਦੀਆਂ ਗੱਲਾਂ ਕਰਿਆ ਕਰੋ। ਤੁਹਾਡੇ ਲਾਗੇ ਹੀ ਆ ਜੱਸਾ ਪੱਟੀ, ਉਸ ਬੰਦੇ ਦੀ ਗੱਲ ਕਰ ਲਿਆ ਕਰੋ। ਉਸ ਬੰਦੇ ਨੂੰ ਮੈਂ ਕਈ ਵਾਰੀ ਸਟੇਜਾਂ ਤੇ ਬੋਲਿਆ, ਸਿਰ ਝੁਕਦਾ ਭਾਈ। ਲੋਕੀ ਬਾਹਰ ਜਾ ਕੇ ਤਰਸਦੇ ਆ ਖੇਡਣ ਵਾਸਤੇ। ਜੱਸਾ ਪੱਟੀ ਬਾਹਰ ਖੇਡਣ ਗਿਆ, ਰੈਫਰੀ ਨੇ ਰੋਕ ਦਿੱਤਾ, ਕਹਿੰਦਾ ਪਟਕਾ ਲਾਹ ਕੇ ਤੇ ਗੁੱਤ ਕਰਕੇ ਆ। ਤੇ ਜੇ ਹੁੰਦਾ ਸਾਡੇ ਵਰਗਾ, ਉਹਨੇ ਆਖਣਾ ਮੁੜ ਕੇ ਪਤਾ ਨਹੀਂ ਬਾਹਰ ਆਇਆ ਜਾਣਾ ਕਿ ਨਹੀਂ ਆਇਆ ਜਾਣਾ। ਉਹਨਾਂ ਨਾਲ ਗੁੱਤ ਕੀ ਕਰਨੀ, ਕਟਵਾਉਣੇ ਤੇ ਕਟਵਾ ਵੀ ਦੇ। ਸਾਡੇ ਵਰਗਿਆਂ ਭਾਵੇਂ ਕਟਾ ਵੀ ਦਿੰਦੇ, ਪਰ ਉਹ ਮਰਦ ਆਪਣੇ ਪੈਰ ਤੇ ਅੜਿਆ ਰਿਹਾ। ਉਹ ਕਹਿੰਦਾ ਨਾ ਖੇਡਣਾ ਮਨਜ਼ੂਰ ਆ, ਪਰ ਜੂੜੇ ਨੂੰ ਗੁੱਤ ਦੇ ਵਿੱਚ ਨਹੀਂ ਬਦਲਣਾ। ਬੰਦਿਆਂ ਦੇ ਨਿਯਮ ਹੁੰਦੇ ਆ ਭਾਈ, ਬੰਦਿਆਂ ਦੇ ਅਸੂਲ ਹੁੰਦੇ ਆ। ਤੁਹਾਡਾ ਗਵਾਂਢੀ ਆ ਨਾ। ਪਰ ਚੰਗੇ ਲੋਕਾਂ ਦੀ ਗੱਲ ਘੱਟ ਕਰਦੇ ਆ ਅਸੀਂ, ਆਪਣੇ ਮਾੜੇ ਪੁਆਇੰਟ ਲੋਕਾਂ ਨੂੰ ਜ਼ਿਆਦੇ ਦੱਸੀ ਜਾਂਦੇ ਆ। ਸਾਡੇ 'ਚ ਆਹ ਵੀ ਕਮੀਆਂ, ਕਮੀਆਂ ਨਾ ਖੂਬੀਆਂ ਦੱਸਿਆ ਕਰੋ। ਅਸੀਂ ਜਿੱਥੇ ਅੱਜ ਦੇ ਲੀਡਰਾਂ ਦੀ ਗੱਲ ਕਰਦੇ ਆ, ਬਾਦਲ ਹੋਣੀਂ ਆਹ ਖਾ ਗਏ, ਕੈਪਟਨ ਹੋਣੀਂ ਆਹ ਖਾ ਗਏ, ਭਗਵੰਤ ਮਾਨ ਆਹ ਖਾ ਗਿਆ, ਉਹ ਖਾਣ ਵਾਲਿਆਂ ਦੀ ਗੱਲ ਬਾਅਦ ਚ ਕਰਿਆ ਕਰੋ। ਲੋਕਾਂ ਨੂੰ ਇਹ ਦੱਸਿਆ ਕਰੋ, ਮਹਾਰਾਜਾ ਰਣਜੀਤ ਸਿੰਘ ਨੇ ਕੋਹੇ ਨੂਰ ਹੀਰਾ ਡੌਲੇ ਤੇ ਬੰਨ੍ਹ ਛੱਡਿਆ ਮਰਦ ਨੇ। ਬੰਦੇ ਚੰਗਿਆਂ ਦੀ ਗੱਲ ਕਰਿਆ ਕਰੋ, ਨਿਕੰਮਿਆਂ ਦੀ ਜ਼ਰੂਰੀ ਨਿਆਣਿਆਂ 'ਚ ਬਹਿ ਬਹਿ ਕੇ ਕਰਨੀ ਆ? ਚੜ੍ਹਦੀ ਕਲਾ ਵਾਲੇ ਬੰਦਿਆਂ ਦੀ ਗੱਲ। ਅਸੀਂ ਪਿੰਡ 'ਚ ਗੱਲ ਪਤਾ ਕਿਹਦੀ ਕਰਨੀ ਹੁੰਦੀ ਆ? ਜਿਹੜਾ ਸਭ ਤੋਂ ਨਖੇਧ ਹੋਵੇ, ਲੈ ਉਹਨੇ ਵੀ ਲਾਹਤਾ ਈ ਸ੍ਰੀ ਸਾਹਿਬ, ਉਹ ਵੀ ਪੀਣ ਲੱਗ ਪਿਆ ਈ। ਤੁਸੀਂ ਉਹਦੀ ਤੇ ਗੱਲ ਕਰ ਦਿੱਤੀ, ਤੁਹਾਨੂੰ ਭਾਈ ਤਾਰੂ ਸਿੰਘ ਨਹੀਂ ਦੱਸਿਆ ਜਿਹਨੇ ਕੇਸਾਂ ਦੇ ਖਾਤਰ ਆਪਣਾ ਖੋਪਰ ਲੁਹਾ ਲਿਆ ਸੀ? ਤੁਹਾਨੂੰ ਭਾਈ ਮਣੀ ਸਿੰਘ ਨਾ ਦੱਸਿਆ ਜਿਹਨੇ ਬੰਦ ਬੰਦ ਕਟਾ ਲਿਆ ਸੀ? ਤੁਹਾਨੂੰ ਭਾਈ ਦਿਆਲਾ ਨਾ ਦੱਸਿਆ ਉਬਲਦੀ ਦੇਗ 'ਚ ਜਿਹੜਾ ਬਹਿ ਗਿਆ ਸੀ? ਜਾਣੀ ਕਿ ਗਲਤ ਗੱਲਾਂ ਨੂੰ ਅਸੀਂ ਆਪ ਅੱਗੇ ਲੈ ਕੇ ਆਉਂਦੇ ਆ। ਜਿਹੜਾ ਸਾਡਾ ਕੋਈ ਚੰਗਾ ਕਰਦਾ ਵਾ, ਅਸੀਂ ਉਹਦੇ ਤੇ ਆਪੇ ਹੀ ਮਿੱਟੀ ਪਾਈ ਤੁਰੇ ਜਾਂਦੇ ਤੇ ਸਾਡਾ ਭਲਾ ਹੋਊ ਕਿੱਥੇ? ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਆਪਣਾ ਨੈਗੇਟਿਵ ਪੁਆਇੰਟ ਪਾਸੇ ਕਰਕੇ ਚੰਗੀ ਗੱਲ ਨੂੰ ਹਮੇਸ਼ਾ ਲੋਕਾਂ ਦੇ ਸਾਹਮਣੇ ਰੱਖਿਆ ਕਰੋ। ਆਪਾਂ ਗੱਲ ਕਰ ਰਹੇ ਖਾੜਕੂ ਜੁਝਾਰੂ ਯੋਧਿਆਂ ਦੀ। ਤਿੰਨ ਖਾੜਕੂ ਯੋਧੇ ਤੁਰੇ ਜਾਂਦੇ ਆ, ਪਿੰਡ ਢਡਿਆਲੇ ਤੋਂ ਨਿਕਲ ਕੇ ਚੱਲੇ ਆ ਪਿੰਡ ਕਰਨਾਮੇ। ਜਦੋਂ ਵੱਟੇ ਵੱਟ ਤੁਰੇ ਜਾਣ ਤੇ ਮਗਰੋਂ ਆਵਾਜ਼ ਮਾਰ ਕੇ ਦਲਜੀਤ ਸਿੰਘ ਕਹਿੰਦਾ, ਜਥੇਦਾਰਾ, ਤੈਨੂੰ ਕਿਹਾ ਸੀ ਵੀ ਸਾਡੇ ਮਗਰ ਐਂ ਜਾਪਦਾ ਜਿਵੇਂ CID ਲੱਗੀ ਆ, ਤੇ ਸ਼ੱਕ ਮੈਨੂੰ ਹੁਣ ਵੀ ਆ ਵੀ ਸਾਡੇ ਮਗਰ ਬੰਦੇ ਚੜ੍ਹੇ ਰਹਿੰਦੇ ਆ।
ਭਾਈ ਪੱਪੂ ਗੋਰਾ ਕਹਿੰਦਾ, ਕੋਈ ਨਹੀਂ, ਕਰਦੇ ਆ ਸਦਾਈ। ਇੰਨੇ ਚਿਰ ਨੂੰ ਪਿੰਡ ਕਰਨਾਮਾ ਆ ਗਿਆ। ਪਿੰਡ ਕਰਨਾਮੇ ਦਾ ਇੱਕ ਘਰ ਆ ਜਿੱਥੇ ਖਾੜਕੂ ਅੱਗੇ ਵੀ ਆਉਂਦੇ ਸੀ ਤੇ ਜਲ ਪਾਣੀ ਛਕਦੇ ਹੁੰਦੇ ਸੀ। ਇਹਨਾਂ ਨੇ ਇੱਕ ਘਰ ਦਾ ਬੂਹਾ ਖੜਕਾਇਆ। ਅੱਗੋਂ ਇੱਕ ਮਾਈ ਨੇ ਦਰਵਾਜ਼ਾ ਖੋਲ੍ਹਿਆ। ਤਿੰਨੇ ਖਾੜਕੂਆਂ ਨੇ ਮੱਥਾ ਟੇਕਿਆ, ਅੰਦਰ ਲੰਘੇ। ਮਾਈ ਨੇ ਕੁੰਡਾ ਮਾਰ ਦਿੱਤਾ ਤੇ ਤਿੰਨੇ ਖਾੜਕੂ ਅੰਦਰ ਨੂੰ ਤੁਰੇ ਜਾਂਦੇ ਤੇ ਅੰਦਰ ਜਾ ਕੇ ਬੈਠਕ 'ਚ ਬਹਿ ਗਏ। ਭਾਈ ਪੱਪੂ ਗੋਰਾ ਆਵਾਜ਼ ਮਾਰ ਕੇ ਕਹਿੰਦਾ, ਮਾਈ, ਕੋਈ ਕੁਸਕਦਾ ਨਹੀਂ? ਅੱਗੇ ਤੇ ਇੱਥੇ ਚਹਿਲ ਪਹਿਲ ਹੁੰਦੀ ਆ, ਟੱਬਰ ਸੁੱਖ ਨਾਲ ਮਾਈ ਤੇਰਾ ਬੜਾ ਵੱਡਾ, ਅੱਜ ਕੋਈ ਬੰਦਾ ਕੁਸਕਦਾ ਨਹੀਂ? ਤੇ ਮਾਈ ਨੇ ਆਵਾਜ਼ ਮਾਰ ਕੇ ਆਖਿਆ, ਵੇ ਪੁੱਤ ਪੱਪੂ, ਸਾਡੇ ਰਿਸ਼ਤੇਦਾਰੀ 'ਚ ਵਿਆਹ ਵਾ ਤੇ ਸਾਰਾ ਟੱਬਰ ਵਿਆਹ 'ਚ ਗਿਆ ਵਾ, ਘਰ 'ਚ ਮੈਂ ਕੱਲੀ ਆ। ਆਓ ਮੇਰਾ ਨਿੱਕਾ ਜਿਹਾ ਦੋਹਤਾ ਸੁੱਤਾ ਈ ਜਾਂ ਕੰਧ ਦੇ ਦੂਜੇ ਬੰਨੇ ਦੂਜੇ ਘਰ ਦੇ ਵਿੱਚ ਮੇਰੀ ਵੱਡੀ ਨੂੰਹ ਸੁੱਤੀ ਆ। ਹੁਣ ਉਸ ਘਰ ਦਾ ਨਕਸ਼ਾ ਸਮਝ ਲਓ, ਸਮਝ ਲਓ ਆਹ ਜਿਹੜਾ ਪੰਡਾਲ ਆ ਨਾ, ਇਹ ਸਾਰਾ ਇੱਕ ਘਰ ਆ। ਇਹਦੇ ਵਿੱਚ ਵੱਜੀ ਆ ਕੰਧ। ਪਰਲੇ ਬੰਨੇ ਮਾਈ ਰਹਿੰਦੀ ਆ ਜਿੱਥੇ ਖਾੜਕੂ ਆਏ ਆ, ਇਧਰਲੇ ਬੰਨੇ ਵੱਡੀ ਨੂੰਹ ਰਹਿੰਦੀ ਆ ਜਿਹਦਾ ਜ਼ਿਕਰ ਮਾਈ ਕਰ ਰਹੀ ਆ। ਪਰ ਵੱਡੀ ਗੱਲ ਇਹ ਆ ਕਿ ਇਸ ਘਰ ਦਾ ਦਰਵਾਜ਼ਾ ਇੱਕੋ ਹੀ ਆ ਜਿਹੜਾ ਛੋਟੀ ਨੂੰਹ ਦੇ ਘਰ ਦੇ ਵਿੱਚ ਆ। ਵੱਡੀ ਨੂੰਹ ਦੇ ਘਰ ਨੂੰ ਆਉਣ ਵਾਸਤੇ ਵਿੱਚੋਂ ਕੰਧ ਪਾੜ ਕੇ, ਉਹ ਬੂਹੇ ਲਾਗੋਂ ਕੰਧ ਪਾੜ ਕੇ ਇੱਕ ਫੱਟੀਆਂ ਵਾਲਾ ਦਰਵਾਜ਼ਾ ਲਾਇਆ ਗਿਆ ਵਾ। ਉਸ ਦਰਵਾਜ਼ੇ ਵਿੱਚੋਂ ਵੱਡੀ ਨੂੰਹ ਦੇ ਘਰ ਆਈਦਾ ਵਾ। ਘਰ ਇੱਕੋ ਵਾ, ਵਿੱਚ ਕੰਧ ਵੱਜੀ ਆ ਤੇ ਬਾਹਰਲੇ ਬੰਨੇ ਇੱਕੋ ਹੀ ਘਰ ਨੂੰ ਆਉਣ ਵਾਸਤੇ ਗੇਟ ਆ। ਮਾਈ ਕਹਿਣ ਲੱਗੀ, ਵੇ ਪੁੱਤ, ਘਰ 'ਚ ਮੈਂ ਵਾਂ, ਮੇਰਾ ਦੋਹਤਾ ਵਾ, ਜਾਂ ਦੂਜੇ ਘਰ ਮੇਰੀ ਵੱਡੀ ਨੂੰਹ ਆ, ਬਾਕੀ ਸਾਰਾ ਟੱਬਰ ਵਿਆਹ ਤੇ ਗਿਆ। ਮਾਈ ਕਹਿੰਦੀ, ਪੁੱਤ, ਛਕੋਗੇ ਕੀ? ਭਾਈ ਪੱਪੂ ਗੋਰਾ ਕਹਿੰਦਾ, ਮਾਤਾ, ਭੁੱਖ ਬੜੀ ਲੱਗੀ ਆ, 6 ਦਿਨ ਹੋ ਗਏ ਕਮਾਦ 'ਚ ਪੈ ਕੇ ਗੰਨੇ ਚੂਪ ਕੇ ਗੁਜ਼ਾਰਾ ਕੀਤਾ ਵਾ। ਤੇ ਮਾਈ ਕਹਿੰਦੀ, ਪੁੱਤ, ਦਿਨ ਚੜ੍ਹ ਚੱਲਿਆ ਵਾ, ਲੋ ਲੱਗ ਗਈ ਆ, ਮੈਂ ਬਾਲਣ ਇਕੱਠਾ ਕਰ ਲਵਾਂ, ਨਾਲੇ ਆਲੂ ਉਬਾਲ ਕੇ ਤੁਹਾਡੇ ਲਈ ਦੋ ਦੋ ਚਾਰ ਚਾਰ ਪ੍ਰਸ਼ਾਦੇ ਲਾਹ ਦਿੰਦੇ ਆ, ਤੁਸੀਂ ਪ੍ਰਸ਼ਾਦੇ ਛਕ ਕੇ ਜਾਇਓ। ਭਾਈ ਪੱਪੂ ਗੋਰਾ ਕਹਿੰਦਾ, ਠੀਕ ਆ। ਇੰਨੇ ਚਿਰ ਨੂੰ ਪ੍ਰੇਮ ਸਿੰਘ ਬੋਲਿਆ, ਕਹਿੰਦਾ, ਜਥੇਦਾਰ ਜੀ, ਤੁਸੀਂ ਕਰੋ ਆਰਾਮ 2 ਘੰਟੇ, ਮੈਂ ਨਲਕੇ ਤੋਂ ਨਾਲੇ ਇਸ਼ਨਾਨ ਕਰ ਲਾਂ ਤੇ ਨਾਲੇ ਬਾਣੀ ਪੜ੍ਹ ਲੂੰਗਾ, ਤੇ ਬਾਕੀ ਜਿਹੜੇ ਸ਼ਸਤਰ ਸਾਡੇ ਕੋਲ ਆ, ਜਿਹੜੇ ਪਿਛਲੇ ਮੁਕਾਬਲੇ ਤੋਂ ਬਾਅਦ ਅਸੀਂ ਇਹਨਾਂ ਦੀ ਸਫਾਈ ਨਹੀਂ ਕੀਤੀ, ਨਾਲੇ ਸ਼ਸਤਰਾਂ ਦੀ ਸਫਾਈ ਕਰ ਲਾਂਗੇ, ਮੁੜ ਕੇ ਮੈਂ ਘੜੀ ਅੱਖ ਲਾ ਲੂੰਗਾ ਤੇ ਤੁਸੀਂ ਬਹਿ ਕੇ ਆਪਣਾ ਕੰਮਕਾਰ ਕਰ ਲਿਓ। ਇੰਨੀ ਕਹਿ ਕੇ ਭਾਈ ਪੱਪੂ ਗੋਰਾ ਤੇ ਦਲਜੀਤ ਸਿੰਘ ਆਰਾਮ ਕਰਨ ਲੱਗ ਪਏ। ਭਾਈ ਪ੍ਰੇਮ ਸਿੰਘ ਨਲਕੇ ਤੇ ਇਸ਼ਨਾਨ ਕਰਨ ਲੱਗ ਪਿਆ। ਤੇ ਜਿਹੜੀ ਗੱਲ ਇਹਨਾਂ ਨੇ ਵੱਟੇ ਵੱਟ ਤੁਰੇ ਆਉਂਦਿਆਂ ਕਹੀ ਸੀ ਵੀ CID ਵਾਲਾ ਬੰਦਾ ਮਗਰ ਹੋਊਗਾ, ਅਸਲ 'ਚ CID ਵਾਲਾ ਬੰਦਾ ਢਡਿਆਲੇ ਤੋਂ ਕਰਨਾਮੇ ਤੱਕ ਸਕੂਟਰ ਤੇ ਮਗਰ ਆ ਗਿਆ ਸੀ। ਉਹ ਬੰਦਾ ਮਗਰ ਮਗਰ ਹੀ ਸੀ। ਉਹਨੇ ਸਾਰਾ ਪਿੰਡ ਘੁੰਮਿਆ ਤੇ ਪਿੰਡ ਘੁੰਮਣ ਤੋਂ ਬਾਅਦ ਇਹਨਾਂ ਦਾ ਘਰ ਘੁੰਮਿਆ।
ਉਹਨੇ ਘਰ ਘੁੰਮ ਕੇ ਤੇ ਸਾਰਾ ਅੰਦਾਜ਼ਾ ਲਾ ਲਿਆ ਵੀ ਘਰ 'ਚ ਜੀ ਦੋ ਤਿੰਨ ਹੀ ਆ, ਖਾੜਕੂ ਇੱਥੇ ਬੈਠੇ ਆ, ਮਾਈ ਪ੍ਰਸ਼ਾਦਾ ਪਾਣੀ ਪਕਾਉਣ ਵਾਸਤੇ ਲੱਗੀ ਆ ਤੇ ਇਹਨਾਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਚਲੇ ਜਾਣਾ ਵਾ। ਸੀਆਈਡੀ ਵਾਲੇ ਬੰਦੇ ਨੇ ਸਕੂਟਰ ਨੂੰ ਮਾਰੀ ਕਿੱਕ, ਉਹ ਸਿੱਧਾ ਆਇਆ ਬਟਾਲੇ। ਆਰਪੀ ਸਿੰਘ ਤੇਜੇ ਦੀ ਕੋਠੀ ਦੀ ਡੋਰ ਬੈਲ ਵਜਾਈ। ਜਦੋਂ ਡੋਰ ਬੈਲ ਵੱਜੀ ਤੇ ਸੰਤਰੀ ਨਿਕਲਿਆ, ਕਹਿੰਦਾ ਕੰਮ। ਤੇ ਅਗਲੇ ਬੰਨੇ ਸੀਆਈਡੀ ਵਾਲਾ ਕਹਿੰਦਾ ਸਾਹਿਬ ਨੂੰ ਲਿਆ। ਆਰਪੀ ਸਿੰਘ ਤੇਜਾ ਆ ਗਿਆ, ਆਪਣਾ ਸੀਆਈਡੀ ਵਾਲਾ ਬੰਦਾ ਵੇਖ ਉਹਦੀਆਂ ਵੜਾਸ਼ਾਂ ਖੁੱਲ ਗਈਆਂ, ਕਹਿੰਦਾ ਕੀ? ਤੇ ਅਗਲੇ ਬੰਨੇ ਸੀਆਈਡੀ ਵਾਲਾ ਕਹਿੰਦਾ ਜੀ ਪੱਪੂ ਗੋਰਾ ਲੱਭਦੇ ਹੋ, ਪੱਪੂ ਗੋਰਾ ਚਾਹੀਦਾ?